ਆਲਟੂ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਸਤਖੰਡ ਸ੍ਰੀ ਗੁਰੂ ਨਾਨਕ ਅਸ탄 ਵਿਖੇ ਬਾਬਾ ਅਫਤਾਰ ਸਿੰਘ ਜੀ ਦੇ ਦੀਵਲੋਂ ਸਾਬਜਾਦਿਆਂ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ 에어ਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਪਹਿਲੀ ਪਾਸ਼ਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨਛੋਪਾ ਪ੍ਰਾਪਤ ਇਤਿਹਾਸਿਕ ਕਸਬਾ ਡੇਰਾ ਬੋਨਾਂ ਦੇ ਮੁਹੱਲਾ ਚੋਲਾ ਸਾਬ ਸੇ ਗੁਰਦੁਆਰਾ ਸਤਖੰਡ ਸ੍ਰੀ ਗੁਰੂ ਨਾਨਕ ਅਸ탄 ਵਿਖੇ ਬਾਬਾ ਅਵਤਾਰ ਸਿੰਘ 베ਦੀ ਗਦੀ ਨਿਸ਼ੀਨ ਸ਼੍ਰੀ ਚੂਲਾ ਸਾਹਿਬ ਵਾਲਿਆਂ ਦੀ ਅਗਵਾਈ ਦੇ ਵਿੱਚ ਸਾਬਜਾਦਿਆਂ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਾਇਆ ਗਿਆ ਜਿਸ ਵਿੱਚ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰ ਹੋਈਆਂ ਇਸ ਮੌਕੇ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਬਾਅਦ ਵਿੱਚ ਕੀਰਤਨੀ ਜਥੇ ਵੱਲੋਂ ਰਸਪਿੰਨਾ ਕੀਰਤਨ ਕੀਤਾ ਗਿਆ ਉਸ ਉਪਰੰਤ ਬਾਬਾ ਅਵਤਾਰ ਸਿੰਘ 베ਦੀ ਗਦੀ ਨਿਸ਼ੀਨ ਸ਼੍ਰੀ ਚੂਲਾ ਸਾਹਿਬ ਵਾਲਿਆਂ ਵੱਲੋਂ ਬਾਬਾ ਸ਼੍ਰੀ ਚੰਜੀ ਦਾ ਆਰਦਾਹ ਗਾਇਨ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ ਇਸ ਮੌਕੇ ਬਾਬਾ ਅਵਤਾਰ ਸਿੰਘ ਜੀ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸੈਬਜਾਦੇਆਂ ਸ਼ਹਾਦਤ ਦੇ ਕੇ ਸਾਡੀ ਰੱਖਿਆ ਕੀਤੀ ਸੀ ਤੇ ਇਸ ਨੂੰ ਸਾਰਾ ਸੰਸਾਰ ਤਾਂ ਉਮਰ ਯਾਦ ਰੱਖੇਗਾ ਤੇ ਉਹਨਾਂ ਦਾ ਰਿਣੀ ਰਹੇਗਾ ਉਹਨਾਂ ਇਹ ਵੀ ਕਿਹਾ ਕਿ ਸਾਨੂੰ ਗੁਰੂ ਮਹਾਰਾਜ ਜੀ ਦੇ ਦਰਸਾਏ ਮਾਰਗ ਤੇ ਚੱਲਦੇ ਆਂ ਗੁਰਮਾਨੀ ਦੇ ਲੜ ਲਾ ਕੇ ਮਨੁੱਖਾ ਜੀਵਨ ਬਤੀਤ ਕਰਨਾ ਚਾਹੀਦਾ ਹੈ ਇਸ ਮੌਕੇ ਸਾਰਾ ਦਿਨ ਗੁਰੂ ਕਾ ਲੰਗਰ ਅਟੁੱਟ ਵਰਤਿਆ ਤੁਸੀਂ ਦੇਖ ਰਹੇ ਹੋ ਕ੍ਰਿਸ਼ਨ ਗੋਪਾਲ ਦੇ ਨਾਲ ਜਸਵੰਦਰ ਕੁਮਾਰ ਦੀ ਆਲਟੂ ਨਿਊਜ਼ ਲਈ ਇਹ ਵਿਸ਼ੇਸ਼ ਰਿਪੋਰਟ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਤਰਪਾਚੇ ਸਰਬੰਸਦਾਨੀ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬ ਜਾਦੰਦੇ ਸ਼ਹੀਦੀ ਪੁਰਬ ਜੋ ਕਿ 1600 ਪਹਿਚਾਨਿਆ ਜੋ ਲੜੇ ਦਿਨ ਘੇਰ ਪੁਰਜਾ ਪੁਰਜਾ ਕਟਮੜੇ ਕਬੂਨਾ ਛਾਡੇ ਖੇਤ ਜੋ ਅੱਜ ਬੜਾ ਵੱਡੀ ਸ਼ਹਾਦਤ ਜੋ ਛੋਟੇ ਸਾਹਿਬ ਜਾਦੰਦੇ ਇਹ ਬੜੀ ਆਪਾਰ ਕਿਰਪਾ ਦਾਸ ਦੀ ਧੰਨ ਧੰਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾ ਚ ਇਹੋ ਹੀ ਅਰਦਾਸ ਬੇਨਤੀ ਹੈ ਮਹਾਰਾਜ ਕਿਰਪਾ ਕਰੋ ਸਾਨੂੰ ਉਹਨਾਂ ਦੇ ਦੱਸਿਓਏ ਮਾਰਗ ਤੇ ਚੱਲਣ ਦੀ ਸਮਤਾ ਬਖਸ਼ਿਸ਼ ਕਰੋ ਔਰ ਬੜਾ ਅੱਜ ਸ਼ਹੀਦੀ ਬੜਾ ਵੱਡਾ ਦਿਨ ਹੈ ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਮਰਾਤ ਸਨ ਉਹ ਤਾਂ ਸਭ ਕੋਈ ਕਰ ਸਕਦਾ ਹੈ ਲੇਕਿਨ ਉਸ ਅਕਾਲ ਪੁਰ ਪਰਮੇਸ਼ਰ ਦਾ ਹੀ ਉਹਨਾਂ ਨੇ ਬਾਣੇ ਦੇ ਵਿੱਚ ਕਰਕੇ ਤੇ ਬੜੀ ਵੱਡੀ ਸ਼ਹਾਬਾ ਦੇ ਨਾਲ ਸ਼ਹਾਦਤ ਦਿੱਤੀ ਤੇ ਅੱਜ ਦਾ ਬੜਾ ਉੱਚਾ ਦਿਨ ਹੈ ਦਾਸ ਸੇ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰੇਗਾ ਕਿ ਜਿਹੜਾ ਵੱਡਾ ਪ੍ਰਣਾਮ ਜਿਹੜਾ ਗੁਰੂ ਮਹਾਰਾਜ ਦੇ ਸਾਹਿਬ ਜਿਆਦੇ ਨੂੰ ਇਹੋ ਹੀ ਹੈ ਕਿ ਅਸੀਂ ਆਪਣੇ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜੀਏ ਤੇ ਇਹ ਸੱਚੀ ਤੇ ਇਹ ਉਹਨਾਂ ਨੂੰ ਬੜੀ ਵੱਡੀ ਸੇਵਾ ਹੋਏਗੀ ਉਹਨਾਂ ਵਾਸਤੇ ਕਿ ਅਸੀਂ ਸਾਰੇ ਹੀ ਉਹਨਾਂ ਦੇ ਵਾਸਤੇ ਜਪੀ ਸਾਹਿਬ ਦੇ ਪਾਠ ਔਰ ਨਾਮ ਸਿਮਰਨ ਕਰੀਏ ਔਰ ਅੱਜ ਨਾਲ ਹੀ ਜੋ ਸੰਤ ਮਹਾਪੁਰਸ਼ ਜੋ 15 15ਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਤੋਂ ਸੱਚਖੰਡ ਵਾਸੀ ਬਾਬਾ ਅਨੂਪ ਸਿੰਘ ਜੀ ਦੀ ਸਾਲਾਨਾ ਵਰਸੀ ਜੋ ਦਸੰਬਰ ਦੇ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਉਹਨਾਂ ਦੀ ਅਰਦਾਸ ਹੁੰਦੀ ਹੈ ਅੱਜ ਉਹਨਾਂ ਦੇ ਵੀ ਵਰਸੀ ਹੈ ਤੇ ਗੁਰੂ ਮਹਾਰਾਜ ਤੇ ਚਰਨਾ ਜੀ ਇਹੋ ਜੀ ਅਰਦਾਸ ਬੇਨਤੀ ਕਰਦਾ ਹੈ ਕਿ ਕਿਰਪਾ ਕਰਨ ਗੁਰੂ ਮਹਾਰਾਜ ਸਾਡੇ ਤੇ ਇਨੀ ਮਿਹਰ ਕਰਨ ਕਿ ਗੁਰੂ ਮਹਾਰਾਜ ਦੇ ਦਸਵੇਂ ਮਾਰਗਾਂ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮੱਤਾ ਬਖਸ਼ਿਸ਼ ਕਰਨ ਇੰਨੇ ਵਜਨ ਕਰਦੇ ਹੋਏ ਦਾਸ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਹੈ ਕਿ ਜੋ ਸੰਗਤਾਂ ਇੱਥੇ ਸ਼ਹੀਦੀ ਪੁਰਬ ਤੇ ਪਹੁੰਚੀਆਂ ਨੇ ਡੇਰਾ ਬਾਬਾ ਨਾਨਕ ਦਾਸ ਔਰ ਗੁਰੂ ਮਾਰੇ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਮਾਰੇ ਕਿਰਪਾ ਕਰੋ ਸਾਡੇ ਸਾਰਿਆਂ ਤੇ ਸਾਨੂੰ ਆਪਣੇ ਦੱਸੇ ਹੋਏ ਮਾਰਗਾਂ ਤੇ ਸਾਨੂੰ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਇਹਨੇ ਬਚਨ ਕਰਦਾ ਦਾਸ ਪੱਤੇ ਬੁਲਾਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ